ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੰਗਲ ਫੁੱਟ ਲਾ ਕੇ ਡਬਲ piping ਤਿਆਰ ਕੀਤੀ ਆ ਤੇ ਆਹ ਜਿਹੜੀ ਆਪਾਂ ਸਕਿਨ ਕਲਰ ਦੀ piping ਬਣਾਈ ਹੈ, Tissue ਦਾ ਯੂਜ਼ ਕੀਤਾ ਹੋਇਆ ਤੇ ਆਹ Bottom ਦਾ ਕੀਤਾ ਹੋਇਆ ਆ। ਤਾਂ Tissue ਤੁਸੀਂ ਮਾਰਕੀਟ 'ਚ ਲੈ ਸਕਦੇ ਜੇ। ਤਾਂ Tissue ਨਾਲ ਥੋੜ੍ਹੀ ਜਿਹੀ ਫੈਂਸੀ ਲੁੱਕ ਆ ਜਾਂਦੀ ਆ। ਇਸ ਤਰ੍ਹਾਂ ਆਪਾਂ ਡਬਲ piping ਜੋੜ ਲੈਣੀ ਹੈ। ਪਹਿਲਾਂ ਸਿੰਗਲ ਦੋਵੇਂ ਬਣਾ ਲੈਣੀਆਂ, ਫਿਰ ਇੱਕ ਦੂਜੇ ਨੂੰ ਆਪਾਂ ਜੋੜ ਲੈਣਾ ਹੈ। ਤੇ ਵੀਡੀਓ ਪੂਰੀ ਵੇਖ ਲਿਓ, ਸਕਿੱਪ ਮੈਂ ਪਹਿਲਾਂ ਹੀ ਕਰਤੀ ਹੋਈ ਹੈ ਵੀਡੀਓ। ਤਾਂ ਇਸ ਤਰ੍ਹਾਂ ਆਪਾਂ piping ਤਿਆਰ ਕਰ ਲੈਣੀ ਆ। ਦੋ ਪੱਟੀਆਂ ਆਪਾਂ ਤਿਆਰ ਕਰ ਲੈਣੀਆਂ ਆ, ਦੋਨਾਂ ਸਾਈਡਾਂ ਦੇ neck ਤੇ ਲੱਗਣੀ ਆ। ਤੇ ਹੁਣ ਆਪਾਂ neck ਦੀ ਕਟਿੰਗ ਕਰਦੇ ਆ। 7.5 ਆਪਾਂ ਲੈਂਥ ਕਰ ਲੈਣੀ ਆ, 6.5 ਇੰਚ ਚੌੜਾਈ ਕਰ ਲਾਂਗੇ। ਇਸ ਤਰ੍ਹਾਂ ਆਪਾਂ neck ਨੂੰ ਮਾਰਕਿੰਗ ਕਰ ਲੈਣੀ ਆ। ਜਿਹੜਾ ਵੀ ਤੁਸੀਂ neck ਬਣਾਉਣਾ ਆ, ਉਹਦੀ ਸ਼ੇਪ ਦੇ ਦੇਣੀ ਆ ਤੇ 15 ਇੰਚ ਦੀ ਆਪਾਂ ਕਮਰ ਰੱਖਣੀ ਹੈ ਥੱਲਿਓਂ, 1 ਇੰਚ ਦਾ ਮਾਰਜਨ ਥੱਲੇ ਸਾਈਡ ਤੋਂ ਰੱਖਣਾ ਹੈ। ਤਾਂ neck ਦੀ ਸਾਡੀ ਕਟਿੰਗ ਪਰਫੈਕਟ ਹੋਣੀ ਚਾਹੀਦੀ ਆ, ਮਾਰਕਿੰਗ ਅੱਗੇ ਪਿੱਛੇ ਹੋ ਸਕਦੀ ਆ, ਇਸ ਦਾ ਧਿਆਨ ਰੱਖਿਓ। ਇਸ ਤਰ੍ਹਾਂ ਆਪਣਾ ਹੁਣ ਕਟਿੰਗ ਕਰਨੀ ਆ। ਕੋਈ ਵੀ ਤੁਹਾਡਾ ਕੁਐਸਚਨ ਹੈਗਾ ਆ, ਤੁਸੀਂ ਪੁੱਛ ਸਕਦੇ ਜੇ, ਕਮੈਂਟ ਕਰ ਸਕਦੇ ਹੋ। ਬਾਕੀ ਅੱਜ ਦਾ ਡਿਜ਼ਾਈਨ ਕਿਵੇਂ ਦਾ ਲੱਗਿਆ ਤੁਹਾਨੂੰ ਹੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਦੇ ਰਹੋ। ਇਸ ਤਰ੍ਹਾਂ ਆਪਾਂ ਹੁਣ neck ਨੂੰ ਪ੍ਰੈਸ ਕਰ ਲੈਣਾ ਆ। ਸਾਈਡ ਤੇ ਆਪਾਂ ਫੇਵੀਕਵਿਕ ਲਾ ਲੈਣੀ ਆ। ਇਹਦੇ ਨਾਲ ਆਪਣੀ ਫਿਨਿਸ਼ਿੰਗ ਬਹੁਤ ਵਧੀਆ ਆਊਗੀ। ਨਾਲ ਆਪਾਂ ਪ੍ਰੈਸ ਕਰ ਲੈਣਾ ਆ। ਇਸ ਤਰ੍ਹਾਂ ਹੁਣ ਸਾਡਾ neck ਰੈਡੀ ਲਾਉਣ ਵਾਸਤੇ। ਤਾਂ ਜਿਸ ਤਰ੍ਹਾਂ ਆਪਾਂ ਨੋਰਮਲ neck ਲਾਉਂਦੇ ਆ, ਉਸ ਤਰ੍ਹਾਂ ਹੀ ਆਪਾਂ neck ਨੂੰ ਅਟੈਚ ਕਰ ਲੈਣਾ ਆ। ਇਸ ਤਰ੍ਹਾਂ ਨਾਲ ਨਾਲ ਆਪਾਂ ਸਟਿਚ ਲਾ ਲੈਣੀ ਆ। ਤੇ ਹੁਣ ਆਪਾਂ ਕਟਿੰਗ ਕਰਕੇ ਅੰਦਰੋਂ ਛੋਟੇ ਛੋਟੇ ਕੱਟ ਲਾਵਾਂਗੇ। Neck ਨੂੰ ਹੁਣ ਆਪਾਂ ਅੰਦਰ ਨੂੰ ਕਰਾਂਗੇ। ਅੰਦਰ ਕਰਕੇ ਆਪਾਂ ਇੱਕ ਵਾਰੀ ਪ੍ਰੈਸ ਕਰ ਲੈਣਾ ਆ। ਤਾਂ ਫਿਰ ਆਪਾਂ ਥੱਲਿਓਂ piping ਰੱਖ ਕੇ ਲਾਵਾਂਗੇ ਜਿਹੜੀ ਆਪਾਂ ਬਣਾਈ ਸੀ। ਤੁਸੀਂ ਉੱਤੋਂ ਵੀ ਰੱਖ ਕੇ ਲਾ ਸਕਦੇ ਜੇ। ਆਰਾਮ ਦੇ ਨਾਲ piping ਲਾਉਣੀ ਆ ਤਾਂ ਫਿਨਿਸ਼ਿੰਗ ਇਹਦੀ ਸਿੰਗਲ ਫੁੱਟ ਨਾਲ ਹੀ ਹੋਣੀ ਆ ਡਬਲ piping ਦੀ। ਤਾਂ ਇਸ ਤਰ੍ਹਾਂ ਇੱਕ ਸਾਈਡ ਦੀ piping ਲੱਗ ਗਈ ਆ। ਹਾਂ, ਇਸ ਤਰ੍ਹਾਂ ਹੀ ਦੂਜੀ ਸਾਈਡ ਤੇ ਆਪਾਂ ਉੱਪਰੋਂ ਸ਼ੁਰੂ ਕੀਤੀ ਆ ਤੇ ਦੂਜੀ ਸਾਈਡ ਤੋਂ ਉੱਤੋਂ ਸ਼ੁਰੂ ਕਰਕੇ ਆਪਾਂ ਥੱਲੇ ਇੱਕ ਪੀਸ ਹੋਰ ਲਾਇਆ piping ਦਾ। ਇਹਦੇ ਨਾਲ ਥੋੜ੍ਹਾ ਜਿਹਾ ਫੈਂਸੀ ਲੁੱਕ ਆ ਜਾਏਗੀ। ਇਸ ਤਰ੍ਹਾਂ ਸਾਡੀ piping ਲੱਗ ਗਈ ਆ। ਹੁਣ ਆਪਾਂ ਜਿਹੜੀ ਵਿੱਚ ਪੱਟੀ ਲਾਉਣੀ ਆ, ਉਹਨੂੰ ਆਪਾਂ ਤਿਆਰ ਕਰਨਾ ਆ। ਇਸ ਤਰ੍ਹਾਂ ਪੱਟੀ ਆਪਣੀ ਜਿਹੜਾ neck ਕਟਿੰਗ ਕੀਤੀ ਸੀ, ਉਹਦੀ ਪੱਟੀ ਆਪਾਂ ਵਿੱਚੋਂ ਕੱਢ ਲੈਣੀ ਆ। ਤਾਂ ਸੈਂਟਰ ਦੇ ਵਿੱਚ ਆਪਾਂ ਲੈਸ ਨੂੰ ਸਟਿਚ ਕਰ ਲੈਣਾ ਆ। ਤੁਸੀਂ ਲੈਸ ਨਹੀਂ ਵੀ ਲਾਉਣੀ, ਬਟਨ ਵੀ ਲਾ ਸਕਦੇ ਜੇ। ਹੁਣ ਇੱਕ ਐਕਸਟਰਾ ਪੀਸ ਹੋਰ ਲਵਾਂਗੇ ਆਪਾਂ, ਇਹਨੂੰ ਵੀ ਆਪਾਂ ਨਾਲ ਅਟੈਚ ਕਰਾਂਗੇ। ਇਸ ਤਰ੍ਹਾਂ ਹੁਣ ਆਪਾਂ ਪੱਟੀ ਦੇ ਨਾਲ ਨਾਲ ਸਟਿਚ ਲਾ ਲੈਣੀ ਆ। ਪੱਟੀ ਵੀ ਸਾਡੀ ਰੈਡੀ ਹੋ ਗਈ ਆ। ਥੱਲੇ ਵੀ ਆਪਾਂ ਉਹਨੂੰ ਫੋਲਡ ਕਰ ਲੈਣਾ ਆ। ਤਾਂ ਇਸ ਤਰ੍ਹਾਂ ਪੱਟੀ ਨੂੰ ਆਪਾਂ ਇੰਟਰਲੋਕ ਵੀ ਕਰ ਲੈਣਾ ਨਾਲ ਹੀ, ਜੇ ਬਾਅਦ ਚੋਂ ਕਰਨਾ ਬਾਅਦ ਚੋਂ ਵੀ ਕਰ ਸਕਦੇ ਜੇ। ਜਿੰਨਾ ਆਪਾਂ neck ਰੈਡੀ ਕਰਨਾ ਆ, ਉਸ ਹਿਸਾਬ ਨਾਲ ਆਪਾਂ ਮਾਰਕ ਕਰਕੇ ਆਪਾਂ ਸਟਿਚ ਲਾ ਲੈਣਾ ਆ। ਤਾਂ ਬਿਲਕੁਲ ਇੱਕੋ ਜਿਹੀ ਸਾਡੀ ਮਾਰਕਿੰਗ ਹੋਣੀ ਚਾਹੀਦੀ ਆ। ਇਸ ਤਰ੍ਹਾਂ ਸਾਡਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਬੈਕ ਸਾਈਡ ਇਹਦੀ ਮੈਂ ਤੁਹਾਨੂੰ ਗਲੇ ਦੀ ਵਿਖਾਵਾਂਗਾ। ਫਿਨਿਸ਼ਿੰਗ ਪਿਛਲੀ ਸਾਈਡ ਤੇ ਥੋੜ੍ਹੀ ਜਿਹੀ ਅਜੇ ਰਹਿੰਦੀ ਆ। ਇਹਦੇ ਨਾਲ ਆਪਾਂ ਇੱਕ ਪੈਰ ਦੀ ਸਟਿਚ ਹੋਰ ਲਾਵਾਂਗੇ। ਇਹਦੇ ਨਾਲ ਪਿੱਛੇ ਵੀ ਸਾਡੇ ਫਿਨਿਸ਼ਿੰਗ ਆ ਜਾਏਗੀ। ਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।